ਚੌਣ ਜਾਬਤੇ ਦੌਰਾਨ ਗੁਰਦਾਸਪੁਰ ਚ ਵੱਡੀ ਵਾਰਦਾਤ ਹੋਈ ਹੈ ਇਥੇ ਗੋਲੀ ਮਾਰ ਕੇ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ ਦਰਅਸਲ ਗੁਰਦਾਸਪੁਰ ਦੇ FCI ਗੋਦਾਮਾਂ ਚ ਕਣਕ ਉਤਾਰਨ ਦੌਰਾਨ ਟਰੱਕ ਲਾਉਣ ਦੀ ਥਾਂ ਨੂੰ ਲੈ ਕੇ ਟਰੱਕ ਡਰਾਈਵਰਾਂ ਦਾ ਝਗੜਾ ਹੋਇਆ ਸੀ ਝੜਪ ਦੌਰਾਨ ਇੱਕ ਧਿਰ ਨੇ ਕੁਝ ਹੋਰ ਸਾਥੀਆਂ ਨੂੰ ਬੁਲਾ ਲਿਆ ਜਿਨ੍ਹਾਂ ਦੂਜੀ ਧਿਰ ਤੇ ਗੋਲੀ ਚਲਾ ਦਿੱਤੀ ਨਤੀਜੇ ਇੱਕ ਵਿਅਕਤੀ ਦੀ ਮੌਤ ਹੋ ਗਈ ਬਹੁਤ ਸਰਪੰਚ ਦਾ ਮੁੰਡਾ ਵਏ ਇਹ ਆਪਣੇ ਦਾਣੇ ਗੱਡੀ ਚ ਲਾ ਦੇ ਹੀ ਉਹ ਮੁੜਿਆਣੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨ ਇਨਸਾਫ ਚਾਹੀਦਾ ਆਂ ਦਾਣੇ ਮੰਡੀ ਲੈ ਕੇ ਜਾਣ ਦੇ ਸੈਲਰ ਚ ਹਾਂਜੀ ਇਹ ਕੀ ਕੰਮ ਕਰਦੇਗੇ ਇਹ ਮੰਡੀ ਨਾਲ ਤੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਕੇ ਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਭਾਜੀ 4-5 ਗੱਡੀਆਂ ਵੱਡੀਆਂ ਆਏ ਤੈਨੂੰ ਕਿਦਾ ਪਤਾ ਕਦ ਗੋਲੀ ਵਜੀ ਇਹ ਹੁਣ ਸਾਨੂੰ ਕੋਣ ਗਏ ਛੋਟਾ ਪਤੀ ਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਂ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਤੇ ਅੱਡੇ ਚ ਜਿੰਨਾ ਤੱਕ ਨੌਨਾਂ ਨੇ ਹਸਪੀਟਲ ਦੇ ਹੋਲ ਦੇ ਲਈਆਂ ਦਾਵਾ ਨੇ ਚ ਮੇਰੇ ਸਾਥ ਮੁੱਕ ਗਏ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਤੋਂ ਨੇ ਚ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਸਾਹਨੇ ਆਏ ਮੇਰੇ ਪ੍ਰਾਣੋਂ ਸਾ ਵਿਚਾਈਦਾ ਬਸ ਤੇ ਡਰਾਈਵਰ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੇ ਤੇ ਸੈਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਬੋੜਾ ਕੋਈ ਹਾਂਜੀ ਹਾਡਾ ਪਿਓ ਜਰਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰ ਨਾ ਪਿੰਡ ਰੋ ਰਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦੇ ਸਾਹੇ ਨਾਰਤੀਆ ਡਰਾਈਵਰ ਦੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਛੱਡਿਆ ਵਾ ਦੋ ਕਾਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਸ਼ਨਾਜਾ ਹੰਦੇ ਉਹਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਹੈ ਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਜੀ ਗੋਲੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਦਿਖਾਓ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਕਾ ਚਾਣਾ ਸਾਇਨ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਵਾਲਾ ਸਾਫ ਚਾਹੀਦਾ ਜੀ ਇਹਨੂੰ ਫਾਈਲ ਹੋਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਵਾਲਾ ਉਹਨਾਂ ਦੇ ਚਾਚਾ ਜੀ ਉਹਨਾਂ ਨੂੰ ਪਾ ਲੱਗਾ ਵੀ ਡੈਥ ਹੋ ਗਈ ਫੇਰ ਐ ਗੁੱਸੇ ਜਾ ਕੇ ਪੰਨ ਤੋੜ ਉਹਨਾਂ ਦੀਆਂ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਐ ਅੱਛਾ ਲੈ ਕਿੱਥੋਂ ਹੋਣਾ ਚੋਣ ਜਾਪਾ ਸ਼ ਉਹ ਪ੍ਰਦਰਸ਼ਨ ਕੀ ਕਰਨ ਲਿਆ ਵਾ ਕਿੰਨਾ ਅਸਰਾਹੀ ਹੋਣਾ ਹਾਂਜੀ ਇੱਕੋ ਹਸਾਂਦੇ ਜੀ ਜੀ ਬਾਕੀ ਤਾਂ ਆਹ ਵੇਖੋ ਗੱਡੀ ਚ ਪਈਆਂ ਵਾ ਕਿਰਪਾਣਾ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਕੀ ਉਹ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ 1 ਬਾਈ 1 ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਤੋਂ ਏਂਟਰ ਕਰਨ ਤੋਂ ਆਫਿਸ ਚ ਲੜਦਾ ਇਸ ਲੜਾਈ ਦੌਰਾਨ ਗੋਲੀ ਚਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ। ਜਿਹਦੇ ਸਬੰਧ ਵਿੱਚ ਆਫਰ ਨੰਬਰ 78 ਅੰਦਰ ਸੈਕਸ਼ਨ 302 ਆਪੀਸੀ 34 ਆਈ 302 34 ਆਪੀਸੀ 2559 88 ਮੈਟਰ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਿੰਨੇ ਦੋਸ਼ੀ ਆਦੇ? ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ। ਹੁਣ ਬੋਲਣੇ। ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁੰਦਾਮਪੁਰ। ਦੂਸਰਾ ਹੈਗਾ 사ਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ। ਤੀਜਾ ਹੈ ਰਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮਟਮ। ਆ ਡਰਾਈਵਰ ਨੇ ਕਰੇ ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਰਤੀ ਹੈ ਇਹਨਾਂ ਨੂੰ ਜਲਦੀ ਜਲਦੀ ਦੁਰਪਾਤ ਕੀਤਾ ਜਾਵੇ